ਜੈ ਮਸੀਹ ਦੀ ਸਾਰਿਆਂ ਨੂੰ। ਗੋਡ ਬਲੈਸ you. ਪਰਮੇਸ਼ਰ ਪਿਤਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਬਲੈਸਿੰਗ ਦੇਵੇ, ਖੁਸ਼ ਰੱਖੇ ਤੁਹਾਨੂੰ। ਤੁਸੀਂ ਹਮੇਸ਼ਾ ਹੱਸਦੇ ਖੇਡਦੇ ਰਹੋ, ਪਰਮੇਸ਼ਰ ਹਮੇਸ਼ਾ ਤੁਹਾਨੂੰ ਖੁਸ਼ ਖੁਸ਼ੀ ਤੇ ਬਰਕਤਾਂ ਦੇਵੇ। ਤੇ ਹਾਂਜੀ, ਅੱਜ ਮੈਂ ਇੱਕ ਬਹੁਤ ਅਹਿਮ ਟੌਪਿਕ ਤੇ, ਅਹਿਮ ਮੁੱਦੇ ਤੇ ਵੀਡੀਓ ਪਾ ਰਹੀ ਹਾਂ, ਠੀਕ ਆ ਜੀ। ਬਾਈਬਲ ਦੇ ਅਕੋਰਡਿੰਗ ਹੀ ਮੈਂ ਤੁਹਾਨੂੰ ਦੱਸਾਂਗੀ, ਕੁਝ ਵੀ ਮੈਂ ਆਪਣੇ ਕੋਲੋਂ ਨਹੀਂ ਦੱਸਦੀ ਹੈਗੀ, ਠੀਕ ਆ। ਜੋ ਸੱਚ ਆ ਉਹੀ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਆ ਜੀ। ਇੱਦਾਂ ਨਾ ਸੋਚੋ ਕਿ ਮੈਂ ਐਵੇਂ ਆਪਣੇ ਕੋਲ ਬਣਾ ਬਣਾ ਕੇ ਦੱਸੀ ਜਾਂਦੀ ਹਾਂ। ਇੱਕ ਨਾ ਮੈਂ ਬਹੁਤ ਖਾਸ ਗੱਲ ਕਰਨਾ ਚਾਹੁੰਦੀ ਤੁਹਾਡੇ ਸਾਰੇ ਨਾਲ। ਜਿੱਦਾਂ ਕਿ ਨਾ ਮੈਂ ਅੱਜ ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਆ, ਉਹਦੇ ਵਿੱਚ ਕੀ ਹੁੰਦਾ ਆ ਕਿ ਕਈ ਪਾਸਟਰ ਇੱਦਾਂ ਦੇ ਹੈਗੇ ਆ ਜੋ ਮਸੀਹ ਨੂੰ ਬਦਨਾਮ ਕਰ ਰਹੇ ਆ, ਹਨਾ। ਸ਼ਾਇਦ ਮੈਨੂੰ ਲੱਗਦਾ ਉਹਨਾਂ ਨੂੰ ਸੋ ਦੇਖ ਕੇ ਲੋਕ ਸੋਚਦੇ ਹੋਣੇ ਆ ਵੀ ਹੈਂ ਕ੍ਰਿਸਚਨ ਲੋਕ ਇੱਦਾਂ ਦੇ ਹੁੰਦੇ ਆ, ਕ੍ਰਿਸਚਨ ਲੋਕ ਇੰਨੇ ਗੰਦੇ ਹੁੰਦੇ ਆ। ਉਹਨਾਂ ਕਰਕੇ ਨਾ ਪੂਰਾ ਕਹਿ ਲਓ ਕਿ ਮਸੀਹੀ ਲੋਕ ਬਦਨਾਮ ਹੋਏ ਪਏ ਆ, ਠੀਕ ਆ। ਤੇ ਹੁਣ ਮੇਰੀ ਗੱਲ ਸੁਣੋ, ਮੰਨ ਲਓ ਕਿਸੇ ਬਾਪ ਦੀਆਂ ਪੰਜ ਸੰਤਾਨਾਂ ਜਾਂ ਚਾਰ ਸੰਤਾਨਾਂ, ਚਲੋ ਮੰਨ ਲਓ, ਹਨਾ, ਉਹਦੇ ਵਿੱਚ ਕੋਈ ਚਾਰ ਤਿੰਨ ਜਾਣੇ ਚੰਗੇ ਨਿਕਲ ਗਏ, ਇੱਕ ਜਾਣਾ ਮਾੜਾ ਨਿਕਲ ਗਿਆ, ਠੀਕ ਆ। ਉਹ ਤਾਂ ਮਾੜਾ ਕਰ ਗਿਆ ਕਿਉਂਕਿ ਉਹਦਾ ਮਾਈਂਡ ਸੈਟ ਉੱਦਾਂ ਦਾ ਸੀਗਾ, ਉਹਦਾ ਦਿਮਾਗ ਉੱਦਾਂ ਦਾ ਸੀ, ਉਹਦੀ ਸੋਚ ਉੱਦਾਂ ਦੀ ਸੀਗੀ, ਹੈ ਨਾ। ਇਹਦੇ ਵਿੱਚ ਉਹਦੇ ਬਾਪ ਦੀ ਥੋੜ੍ਹੀ ਨਾ ਗਲਤੀ ਆ, ਪਰ ਉਹਦੇ ਕਰਕੇ ਉਹਦਾ ਬਾਪ ਜ਼ਰੂਰ ਬਦਨਾਮ ਹੋਊਗਾ, ਹੈ ਨਾ। ਬਿਲਕੁਲ ਐਸੇ ਤਰ੍ਹਾਂ ਕਈ ਕ੍ਰਿਸਚਨ ਲੋਕ ਹੈਗੇ ਵੀ ਇੱਦਾਂ ਦੇ, ਹੈ ਨਾ, ਜੋ ਕਹਿੰਦੇ ਤਾਂ ਹੈਗੇ ਅਸੀਂ ਕ੍ਰਿਸਚਨ ਆ, ਪਰ ਕਿਤੇ ਨਾ ਕਿਤੇ ਉਹਨਾਂ ਵਿੱਚ ਸ਼ੈਤਾਨ ਵਾਸ ਕਰਦਾ ਆ, ਠੀਕ ਆ। ਉਹਨਾਂ ਨੇ ਚੰਗੀ ਤਰ੍ਹਾਂ ਬਾਈਬਲ ਬਾਈਬਲ ਨੂੰ ਪਿਆਰ ਨਹੀਂ ਕੀਤਾ, ਪਰਮੇਸ਼ਰ ਨੂੰ ਅਪਣਾਇਆ ਨਹੀਂ ਹੈਗਾ, ਇਸੇ ਲਈ ਉਹ ਕ੍ਰਿਸਚਨ ਹੋਣ ਦੇ ਬਾਵਜੂਦ ਕਿ ਗਲਤ ਕੰਮਾਂ 'ਚ ਪਏ ਹੋਏ ਆ, ਠੀਕ ਆ। ਅਤੇ ਜਿਸ ਕਰਕੇ ਉਹ ਮੇਰੇ ਪਰਮੇਸ਼ਰ ਪਿਤਾ ਦਾ ਨਾਮ ਬਦਨਾਮ ਕਰ ਰਹੇ ਆ, ਠੀਕ ਆ। ਜਦੋਂ ਅਸੀਂ ਮਸੀਹ ਮਤਲਬ ਕਿ ਮਸੀਹ ਨੂੰ ਕਹਿ ਲਓ ਕਿ ਧਾਰਨ ਕਰ ਲੈਂਦੇ ਹਾਂ ਨਾ, ਅਪਣਾ ਲੈਂਦੇ ਹਾਂ ਨਾ, ਠੀਕ ਆ, ਤਾਂ ਪਰਮੇਸ਼ਰ ਪਿਤਾ ਦਾ ਅਤੇ ਪ੍ਰਭੂ ਯਿਸੂ ਦਾ ਨਾਮ ਸਾਡੇ ਨਾਲ ਜੁੜ ਜਾਂਦਾ ਆ, ਠੀਕ ਆ। ਅਤੇ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਕੋਈ ਇੱਦਾਂ ਦਾ ਗਲਤ ਕੰਮ ਕਰਨਾ ਚਾਹੀਦਾ ਜਿਹਦੇ ਨਾਲ ਸਾਡੇ ਪਿਤਾ ਦਾ ਸਿਰ ਝੁਕੇ, ਠੀਕ ਆ। ਮੈਂ ਵੀ ਆਪਣੇ ਪਿਤਾ ਪਰਮੇਸ਼ਰ ਨੂੰ ਅਤੇ ਪ੍ਰਭੂ ਯਿਸੂ ਨੂੰ ਜ਼ਿੰਦਾ ਪਰਮੇਸ਼ਰ ਮੰਨਦੀ ਹਾਂ। ਮੈਂ ਵੀ ਕੋਈ ਇੱਦਾਂ ਦਾ ਕੰਮ ਨਹੀਂ ਕਰਦੀ ਜਿਹਦੇ ਨਾਲ ਮੇਰੇ ਪਿਤਾ ਦਾ ਸਿਰ ਝੁਕੇ ਜਾਂ ਉਹਨਾਂ ਨੂੰ ਬਦਨਾਮੀ ਮਿਲੇ, ਠੀਕ ਆ ਜੀ। ਅਤੇ ਬਾਕੀ ਮੈਂ ਦੇਖਿਆ ਕਿ ਕਈ ਕ੍ਰਿਸਚਨ ਲੋਕ ਇੱਦਾਂ ਦੀ, ਪਾਸਟਰ ਕਹਿ ਲਓ, ਮੈਂ ਸਿੱਧਾ ਕਹਾਂ ਤਾਂ ਪਾਸਟਰ ਇੱਦਾਂ ਦੇ ਹੈਗੇ ਜਿਹੜੇ ਮਸੀਹ ਹੋ ਕੇ ਵੀ ਮੇਰੇ ਪਰਮੇਸ਼ਰ ਪਿਤਾ ਦਾ ਨਾਮ ਬਦਨਾਮ ਕਰ ਰਹੇ ਆ। ਕੋਈ ਬਲਾਤਕਾਰੀ ਆ, ਕੋਈ ਭ੍ਰਸ਼ਟਾਚਾਰ ਕਰ ਰਹੀ ਆ, ਕੋਈ ਕੁਛ ਕਰ ਰਿਹਾ, ਠੀਕ ਆ ਜੀ। ਇਹਦੇ ਵਿੱਚ ਪਰਮੇਸ਼ਰ ਦੀ ਕੋਈ ਗਲਤੀ ਨਹੀਂ ਹੈਗੀ, ਪਰਮੇਸ਼ਰ ਗਲਤ ਨਹੀਂ ਆ, ਪਰਮੇਸ਼ਰ ਸੱਚ ਸੀ, ਸੱਚ ਹੈ ਤੇ ਹਮੇਸ਼ਾ ਹੀ ਸੱਚ ਰਹੂਗਾ, ਠੀਕ ਆ ਜੀ। ਬਸ ਕੁਛ ਕੁ ਲੋਕ ਹੈਗੇ ਆ ਜੋ ਇਹਨਾਂ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਆ, ਠੀਕ ਆ। ਉਹਨਾਂ ਦੀ ਚਲੋ ਆਪਣੀ ਸੋਚ ਹੈਗੀ, ਆਪਣੀ ਸ਼ੈਤਾਨੀ ਸੋਚ ਆ, ਜੋ ਇੱਦਾਂ ਦੇ ਗਲਤ ਕੰਮਾਂ ਵਿੱਚ ਪੈ ਜਾਂਦੇ ਆ। ਬਾਕੀ ਮੇਰਾ ਇਹਦੇ ਪਰਮੇਸ਼ਰ ਪਿਤਾ ਚੇਤੀ ਕੋਈ ਗਲਤੀ ਨਹੀਂ ਉਹਨਾਂ ਦੀ, ਠੀਕ ਆ ਜੀ। ਤੇ ਮੈਂ ਚਾਹੁੰਦੀ ਕਿ ਇੱਦਾਂ ਨਹੀਂ ਕਰਨੀ ਚਾਹੀਦੀ ਲੋਕਾਂ ਨੂੰ, ਠੀਕ ਆ ਜੀ। ਤੁਸੀਂ ਇੱਦਾਂ ਕਰਕੇ ਪਰਮੇਸ਼ਰ ਪਿਤਾ ਦਾ ਨਾਮ ਬਦਨਾਮ ਕਰ ਰਹੇ ਹੋ, ਠੀਕ ਆ। ਅਤੇ ਇਹਦਾ ਮਤਲਬ ਇਹ ਨਹੀਂ ਆ ਕਿ ਮਸੀਹ ਗਲਤ ਹੈ, ਮਸੀਹ ਸਹੀ ਹੈ। ਅਤੇ ਬਾਕੀ ਹਾਂਜੀ, ਉਹ ਲੋਕਾਂ ਦੀ ਆਪਣੀ ਸੋਚ ਹੁੰਦੀ ਆ ਜੋ ਮਸੀਹ ਵਿੱਚ ਆ ਕੇ ਵੀ ਇੱਦਾਂ ਦੇ ਗਲਤ ਕੰਮ ਕਰ ਰਹੇ, ਜਿਹਦੇ ਨਾਲ ਕਿ ਪਰਮੇਸ਼ਰ ਪਿਤਾ ਦਾ ਨਾਮ ਬਦਨਾਮ ਹੋਵੇ। ਇਹ ਸਾਰਾ ਸ਼ੈਤਾਨ ਦਾ ਕੰਮ ਹੈ, ਜਿਹੜਾ ਆਪਣੇ ਕੁਝ ਲੋਕਾਂ ਨੂੰ ਮਸੀਹ ਵਿੱਚ ਸ਼ਾਮਿਲ ਕਰ ਲੈਂਦਾ, ਬਾਅਦ 'ਚ ਪਰਮੇਸ਼ਰ ਪਿਤਾ ਨੂੰ ਬਦਨਾਮ ਕਰਾਉਂਦਾ ਆ, ਸਿਰਫ ਇਹ ਦੱਸਣ ਲਈ ਕਿ ਦੇਖੋ ਮਸੀਹ ਲੋਕ ਇੱਦਾਂ ਦੇ ਹੁੰਦੇ ਆ, ਠੀਕ ਆ ਜੀ। ਅਤੇ ਬਾਕੀ ਉਹਨਾਂ ਸਾਰੇ ਵੱਲੋਂ ਮੈਂ ਮਾਫੀ ਚਲੋ ਮੰਗਦੀ ਹਾਂ, ਠੀਕ ਆ ਜੀ। ਅਤੇ ਤੁਸੀਂ ਵੀ ਇੱਦਾਂ ਦੇ ਬੁਰੇ ਕੰਮ ਕਰਨਾ ਛੱਡੋ ਅਤੇ ਪਰਮੇਸ਼ਰ ਨੂੰ ਅਪਣਾਓ ਅਤੇ ਸੱਚੇ ਰਾਹ 'ਤੇ ਆ ਜਾਓ। ਜੈ ਮਸੀਹ ਸਾਰਿਆਂ ਨੂੰ।